ਤੂੰ ਚੰਗੀ ਬਣ ਕੇ ਨਾ ਮੈਨੂੰ ਵਿਖਾਲ। ਜਿਹੜੀ ਚੰਗਿਆਈ ਹੈ ਨਾ ਤੇਰੀ, ਇਹ ਆਪਣੇ ਕੋਲ ਹੀ ਤੂੰ ਰੱਖ, ਮੈਨੂੰ ਨਹੀਂ ਚਾਹੀਦੀ ਇਹ। ਧੀ ਮੇਰੀ ਤੂੰ ਅੱਡ ਕਰ ਛੜੀ, ਉਹਨੂੰ ਤੂੰ ਆਉਣ ਜੋਗੇ ਨਹੀਂ ਛੱਡਿਆ। ਭੈਣ ਭਰਾਵਾਂ ਦੇ ਵਿੱਚ ਤੂੰ ਐਸੀ ਫਿੱਕ ਪਾਈ ਤੇ ਉਹਨੇ ਕਦੇ ਇੱਕ ਦੂਜੇ ਨੂੰ ਮਿਲਣ ਜੋਗੇ ਨਹੀਂ ਰਹੇ ਉਹ।
ਮੰਮੀ, ਮੈਂ ਤਾਂ ਸਗੋਂ ਭੈਣ ਕੋ ਮਾਫੀ ਵੀ ਮੰਗੀ ਕਿ ਚੱਲ ਮੈਨੂੰ ਮਾਫ ਕਰ ਦਿਓ।
ਪਰਮਾਤਮਾ ਨੇ ਨਾ ਮਹਾਂ ਸਾਡੀ ਸੁਣੀ ਆ, ਉਹਨਾਂ ਸਾਡੇ ਘਰ ਖੁਸ਼ੀ ਆਉਣ ਵਾਲੀ ਆ। ਇਦਾਂ ਦੇ ਕੰਮ ਨਹੀਂ ਕਰਨੇ, ਠੀਕ ਹੈ ਨਾ?
ਜੇ ਦੀਦੀ ਗਏ ਆ ਤੇ ਉਹ ਵੀ ਆਪਣੀ ਮਰਜ਼ੀ ਨਾਲ ਗਏ ਆ, ਉਹ ਵੀ ਦੋਸ਼ ਮੇਰੇ ਤੇ ਲਾਉਣ ਡੇ ਆ ਕਿ ਤੂੰ ਭੇਜਿਆ ਵਾ।
ਚਲੋ ਇਹ ਆ ਵੀ ਰਾਜੀ ਬਾਜੀ ਆਪਣੇ ਘਰ ਉੱਠੇ ਤੇ ਸਾਨੂੰ ਵੀ ਚਲੋ ਵਧੀਆ ਲੱਗੂਗਾ। ਐਦਾਂ ਨਾ ਟੈਨਸ਼ਨ ਤੇ ਸਾਨੂੰ ਵੀ ਹੁੰਦੀ ਆ, ਭਾਵੇਂ ਜਿੱਦਾਂ ਮਰਜ਼ੀ ਆ।
ਉਹ ਚੱਲ ਕਿਉਂ ਰੁਪਿੰਦਰ ਤੂੰ ਟੈਨਸ਼ਨ ਲੈਣ ਡਈ ਆਂ? ਜਦੋਂ ਉਧਰੋਂ ਫੋਨ ਆਊਗਾ ਨਾ, ਪਤਾ ਲੱਗ ਹੀ ਜਾਣਾ।
ਲੋਕਾਂ ਦੀਆਂ ਦਾਦੀਆਂ ਖੁਸ਼ ਹੁੰਦੀਆਂ ਵਾ, ਪੋਤਾ ਜਾਂ ਪੋਤੀ ਘਰ ਆਏ ਆ, ਤੁਸੀਂ ਮੂੰਹ ਬਣਾ ਬਣਾ ਦੱਸਣ ਡੇ ਅੱਗਿਓਂ।
ਵੇ ਸਾਰੇ ਫੋਨ ਹੋ ਗਏ ਨੇ, ਸਹੁਰੇ ਵੀ ਹੋ ਗਿਆ ਫੋਨ, ਹੋਰ ਸਾਰੇ ਰਿਸ਼ਤੇਦਾਰਾਂ ਨੂੰ ਹੋ ਗਏ ਆ। ਮੇਰੀ ਧੀ ਨੂੰ ਕੀਤਾ ਹੀ ਫੋਨ?